ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਗੋਲਕ ਚੋਰ ਦੀ ਖਬਰ ਅੱਜ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ, ਪੰਜਾਬ ਦੇ ਸਿੰਘਾਂ ਨੇ ਬੀੜਾ ਚੱਕ ਲਿਆ, ਯਾਨੀ ਇਹਨੇ ਸਿੰਘਾਂ ਦੇ ਖਿਲਾਫ, ਪੂਰੀ ਸਿੱਖ ਕੌਮ ਦੇ ਖਿਲਾਫ ਬੋਲਣਾ ਜਿਸ ਦਿਨ ਦਾ ਸ਼ੁਰੂ ਕੀਤਾ, ਯਾਨੀ ਅੰਮ੍ਰਿਤਪਾਲ ਸਿੰਘ ਦੇ ਕੇਸ ਨੇ ਇਹਨੂੰ ਫਸਾ ਦਿੱਤਾ। ਤਾਂ ਤੁਸੀਂ ਸੋਚਦੇ ਹੋਵੋਗੇ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਇਹਦਾ ਲੈਣਾ ਦੇਣਾ ਕੀ ਹੈ। ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਇਹਨੇ ਉਹ ਸ਼ਬਦਾਵਲੀ ਦਾ ਯੂਜ਼ ਕੀਤਾ ਕਿ ਸਿੱਖ ਕੌਮ ਭੜਕ ਚੁੱਕੀ ਹੈ, ਤੇ ਇਹਦਾ ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਗੋਲਕ ਚੋਰ ਨੂੰ ਜਿਹੜਾ ਕੁਝ ਪੰਜਾਬ ਦੀ ਸਾਡੀ ਸਿੱਖ ਕੌਮ ਕਹਿ ਰਹੀ ਹੈ, ਕਹਿੰਦੇ ਇਹਦੇ ਜੁੱਤੀ ਵੀ ਫਿਰੂਗੀ ਤੇ ਇਹਦੇ ਤੇ ਕਾਰਵਾਈ ਵੀ ਹੋਣੀ ਹੈ, ਪਰ ਕਾਰਵਾਈ ਪ੍ਰਸ਼ਾਸਨ ਦੀ ਨਹੀਂ, ਸਿੰਘਾਂ ਦੀ ਹੋਣੀ ਹੈ, ਕਿਉਂਕਿ ਪ੍ਰਸ਼ਾਸਨ ਨੂੰ ਤਾਂ ਉਹ ਪਹਿਲਾਂ ਹੀ ਬੇਨਤਾ ਕਰ ਰਹੇ ਆ। ਬੇਨਤਾ ਸਿੰਘਾਂ ਦੀ ਬੇਨਤੀ ਨਹੀਂ, ਸਿੰਘਾਂ ਦਾ ਬੇਨਤਾ ਹੀ ਹੁੰਦਾ। ਤਾਂ ਉਹ ਪ੍ਰਸ਼ਾਸਨ ਨੂੰ ਕਹਿ ਰਹੇ ਨੇ, ਤੇ ਇਹਦਾ ਵੀਡੀਓ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਆਏ ਦਿਨ ਹਰ ਰੋਜ਼ ਸਵੇਰ ਨੂੰ Amritpal Singh Mahron ਦੇ ਉੱਤੇ ਇੱਕ ਐਸੀ ਵੀਡੀਓ ਪਾਉਂਦਾ ਕਿ ਲੋਕ ਚਿੜ ਜਾਂਦੇ ਨੇ। ਜਿਹੜੇ ਲੋਕ ਸਿੱਖ ਕੌਮ ਦੇ ਵਿੱਚ ਨੇ ਤੇ ਸਿੱਖ ਕੌਮ ਦੇ ਵਿਰੁੱਧ ਕੋਈ ਵੀ ਸ਼ਬਦ ਨਹੀਂ ਸੁਣਦੇ, ਕਿਉਂਕਿ ਗਿਆਨੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਵੀ ਇਸ ਖੱਚ ਬੰਦੇ ਨੇ ਅਨਾਪ ਸ਼ਨਾਪ ਸ਼ਬਦ ਬਹੁਤ ਵਾਰ ਬੋਲੇ ਨੇ, ਬਹੁਤ ਸਾਰੇ ਲੋਕਾਂ ਨੂੰ ਟਾਰਗੇਟ ਕੀਤਾ। ਪਰ ਹੁਣ ਕਹਿੰਦੇ ਇਹਦੀ ਅੰਤਮ ਘੜੀ, ਕਹਿੰਦੇ ਬੂਟੇ ਦਾ ਸੁੱਕਣ ਦਾ ਵਕਤ ਆ ਗਿਆ ਬਾਈ। ਤਾਂ ਹੁਣ ਸਾਰੇ ਜਣੇ ਧਿਆਨ ਦੇ ਨਾਲ ਸੁਣ ਲਿਓ ਕਿ ਜਿਹੜਾ ਖੱਚ ਬੰਦਾ ਸਾਡੀ ਸਿੱਖ ਕੌਮ ਦੇ ਖਿਲਾਫ ਬੋਲਣ ਵਾਲਾ, ਹੁਣ ਉਹਨੂੰ ਸੋਧਾ ਵੀ ਲੱਗਣ ਜਾ ਰਿਹਾ, ਤੇ ਸਿੱਖ ਕੀ ਕਹਿ ਰਹੇ ਨੇ, ਪਹਿਲਾਂ ਤੁਹਾਨੂੰ ਮੈਂ ਇਹਦੀ ਵੀਡੀਓ ਸੁਣਾ ਦਿੰਦਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਵਕੀਲਾਂ ਦੀ ਹੈ। ਵਕੀਲ ਦਰਅਸਲ ਦੇ ਵਿੱਚ ਭੜਕ ਚੁੱਕਿਆ ਹੈ ਇਸ ਗੋਲਕ ਚੋਰ ਦੇ ਉੱਤੇ, ਯਾਨੀ ਵਕੀਲ Amritpal Singh Mahron ਦਾ। ਉਹਨਾਂ ਨੇ ਇੱਕ ਟਿੱਪਣੀ ਨੂੰ ਲੈ ਕੇ ਬਹੁਤ ਵੱਡੀ ਗੱਲ ਚੱਕੀ ਹੈ ਕਿ ਉਹਨਾਂ ਨੇ ਕਿਹਾ ਸੀ ਉਹਨੇ ਬਲਾਤਕਾਰ ਕੀਤਾ, ਕਿਉਂਕਿ ਉਹਨਾਂ ਦੇ ਕਲਾਇੰਟ ਨੇ ਘੁੰਮਣ ਬ੍ਰਦਰ ਦੇ Amritpal Singh Mahron, ਤਾਂ ਇਸ ਕਰਕੇ ਉਹ ਇਸ ਗੱਲ ਨੂੰ ਅੱਗੇ ਲੈ ਕੇ ਆਉਣਗੇ। ਤਾਂ ਹੁਣ ਸਿੰਘ ਕੀ ਕਹਿ ਰਹੇ ਨੇ ਇਹਨੂੰ ਪਹਿਲਾਂ ਆਹ ਸੁਣ ਲਓ, ਉਸ ਤੋਂ ਬਾਅਦ ਆਪਾਂ ਦੂਜੀ ਅਪਡੇਟ ਤੇ ਚੱਲਾਂਗੇ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਬੰਨਿਓ ਇਸ ਖੱਚ ਦੇ ਵਿਰੁੱਧ ਹੈ। ਸੁਣੋ।
ਇਹ ਟੁਕੜਬੋਚ ਕੁੱਤੇ ਨੇ ਇਹ ਇਕੱਠੇ ਹੋਏ ਵੇ, ਇਹ ਦੋ ਤਿੰਨ ਨੇ, ਨਾਂ ਨਹੀਂ ਲੈਣਾ ਉਹਦਾ ਪੂਰਾ ਕੀ ਆ ਉਹਦਾ, ਰਣਜੀਤ ਬੂਟਾ ਕਹਿੰਦੇ, ਬੂਟਾ ਚੋਰ, ਗੋਲਕ ਚੋਰ। ਇਹ ਜਿੰਨੀ ਵਾਰੀ ਵੀ ਭੌਂਕੇ ਨੇ ਤੇ ਜਿੰਨੀ ਵਾਰੀ ਵੀ ਇਹਨਾਂ ਦੀ ਜ਼ਬਾਨ ਦੇ ਵਿੱਚੋਂ ਅਲਫਾਜ਼ ਨਿਕਲੇ ਨੇ, ਉਹ ਸਿੱਖਾਂ ਦੇ ਵਿਰੁੱਧ ਨਿਕਲੇ ਨੇ। ਕੋਈ ਅਕਾਲ ਤਖਤ ਦੇ ਉਹਦੇ ਮਰਿਆਦਾ ਦੇ ਉੱਤੇ ਇਹਨਾਂ ਨੇ ਕੋਈ ਇੰਟਰਵਿਊ ਕੀਤੀ ਹੋਵੇ, ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਕੀਤੀ ਹੋਵੇ, ਕੁਝ ਵੀ ਕੀਤਾ ਹੋਵੇ, ਇਹਨਾਂ ਨੇ ਪੰਥ ਦੇ ਵਾਸਤੇ ਇੱਕ ਪੈਸੇ ਦਾ ਵੀ ਕੋਈ ਇਹਨਾਂ ਨੇ ਚੰਗਾ ਕਰਮ ਕੀਤਾ ਹੋਵੇ, ਜਦੋਂ ਇਹਨਾਂ ਨੇ ਬੋਲਣਾ, ਕੰਜਰਾਂ ਨੇ, ਕੁੱਤਿਆਂ ਨੇ, ਇਹਨਾਂ ਦੇ ਮੂੰਹ ਚੋਂ ਨਾ ਗੰਦ ਹੀ ਨਿਕਲਦਾ ਤੇ ਇਹ ਪੰਥ ਦੇ ਐਂਟੀ ਭੁਗਤਦੇ ਨੇ। ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਅਸੀਂ। ਭਾਈ Amritpal Singh Mahron ਨੂੰ ਫੁੱਲ ਸਪੋਰਟ ਆ ਸਾਰੀਆਂ ਜਥੇਬੰਦੀਆਂ ਦੀ। ਤੇ ਇਧਰੋਂ ਪਟਿਆਲਾ ਇਲਾਕਾ ਤੇ ਬਾਬਾ ਜੀ ਦਾ ਸੰਗਰੂਰ ਇਲਾਕਾ ਤੇ ਬਾਬਾ ਜੀ ਦਾ ਮਲੇਰਕੋਟਲਾ ਤੇ ਪਟਿਆਲਾ ਇਲਾਕਾ ਤਰਨਾ ਦਲ ਤੋਂ। ਜਿੰਨੀ ਵੀ ਸੰਗਤ ਆ, ਸੰਗਤ ਨੂੰ, ਸਾਰੀ ਸੰਗਤ ਨੂੰ ਪਤਾ ਹੀ ਆ ਵੀ ਇਹ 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 ਜਿਹੜੇ ਕੁੱਤੇ ਨੇ, ਜਿਹੜੇ ਭੌਂਕਦੇ ਨੇ ਨੈਟਾਂ ਦੇ ਉੱਤੇ ਵਿਊ ਲੈਣ ਵਾਸਤੇ ਜਾਂ ਆਪਣੀ ਫੇਮ ਲੈਣ ਵਾਸਤੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਪੰਥ ਵਾਸਤੇ, ਪੰਥ ਦੀ ਕੀ ਦੇਣ ਕੀ ਆ।
ਆਰਐਸਐਸ ਦਾ ਇਹ ਦੱਲਾ, ਉਹ ਇਹਦੀ ਫੁੱਲ ਸਪੋਰਟ ਕਰਦੇ ਨੇ। ਜਦੋਂ ਇਹ ਪੰਜਾਬ 'ਚ ਆਵੇ, ਅਸੀਂ ਸਿੱਖ ਨਿਹੰਗ ਸਿੰਘ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਪੰਥ ਬੁੱਢਾ ਦਲ ਜਾਂ ਤਰਨਾ ਦਲ ਵਿਧੀ ਜਾਂਦੀ ਹੈ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਫੜ ਕੇ ਬਾਣਾ ਲਹਾਇਆ ਜਾਵੇ, ਇਹਦੇ ਚੰਗੀ ਤਰ੍ਹਾਂ ਰੀਝ ਲਾ ਕੇ ਜੁੱਤੀ ਫੇਰੀ ਜਾਵੇ। ਜੇ ਇਹ ਸਾਨੂੰ ਪੰਜਾਬ ਦੇ ਵਿੱਚ ਮਿਲਦਾ ਤਾਂ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਜੁੱਤੀ ਫਿਰੂਗੀ।
ਯਾਨੀ ਨਿਹੰਗ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਅੰਦਰ ਨੇ, ਉਹ ਚਾਹੇ ਬੁੱਢਾ ਦਲ ਹੋਵੇ ਚਾਹੇ ਕੋਈ ਹੋਰ ਹੋਵੇ, ਅਕਾਲ ਤਖਤ ਸਾਹਿਬ ਤੋਂ ਵੀ ਇਸ ਦੇ ਆਰਡਰ ਆ ਗਏ ਨੇ ਕਿ ਇਸ ਬੰਦੇ ਨੂੰ ਜੁੱਤੀ ਫਿਰਨੀ ਤੇ ਇਹਨੂੰ ਸੋਧਾ ਲੱਗਣਾ ਜ਼ਰੂਰੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੀ ਨਿੰਦਿਆ ਜਿੰਨੀ ਇਹਨਾਂ ਲੋਕਾਂ ਨੇ ਕੀਤੀ ਹੈ, ਉਨੀ ਸ਼ਾਇਦ ਹੀ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੋਈ ਇਹਨਾਂ ਤੋਂ ਪਹਿਲਾਂ ਕਰਦਾ ਹੋਵੇ। ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਸਿੱਖ ਕੌਮ ਦੇ ਵਿਰੁੱਧ ਇਹਨਾਂ ਲੋਕਾਂ ਨੇ ਗੰਦ ਪਾਇਆ, ਹੈਰਾਨ ਕਰ ਦੇਣ ਵਾਲੀਆਂ ਗੱਲਾਂ ਨੇ। ਜਦੋਂ ਇਹ ਗੱਲਾਂ ਕਹਿੰਦੇ ਨੇ, ਸੁਣੀਆਂ ਨਹੀਂ ਜਾਂਦੀਆਂ ਸਾਡੇ ਸਿੱਖ ਕੌਮ ਦੇ ਯੋਧਿਆਂ ਤੋਂ ਜਾਂ ਸਾਡੇ ਆਮ ਲੋਕਾਂ ਤੋਂ। ਤਾਂ ਹੁਣ ਜਿਹੜੇ Amritpal Singh Mahron ਦੇ ਵਕੀਲ ਨੇ, ਉਹਨਾਂ ਨੇ ਕੀ ਕਿਹਾ? ਬੜੀ ਹੀ ਹੈਰਾਨ ਕਰ ਦੇਣ ਵਾਲੀ ਗੱਲ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕਲਾਇੰਟ ਹੈ ਤੇ ਉਹਨਾਂ ਨੂੰ ਇਹਨੇ ਕਤੀੜ ਸ਼ਬਦ ਵਰਤੇ ਨੇ। ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਕੇਸ ਦੇ ਵਿੱਚ ਇੱਕ ਕਨੈਕਟ ਹੁੰਦਾ ਸ਼ਬਦ, ਇਹ ਕਹਿੰਦਾ ਇਹਨੇ ਦਾਅਵਾ ਕੀਤਾ, ਕਹਿੰਦਾ ਬਲਾਤਕਾਰ ਕੀਤਾ ਉਹਨਾਂ ਤਿੰਨਾਂ ਨੇ ਜਦੋਂ ਕਮਲ ਕੌਰ ਨੂੰ ਮਾਰਿਆ ਗਿਆ। ਐਸੇ ਸ਼ਬਦ ਨੂੰ ਲੈ ਕੇ ਘੁੰਮਣ ਬ੍ਰਦਰ ਜਿਹੜੇ ਵਕੀਲ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ, ਉਹਨਾਂ ਨੇ ਇਹ ਗੱਲ ਚੱਕ ਲਈ ਹੈ। ਦਰਅਸਲ ਦੇ ਵਿੱਚ ਹੁਣ ਉਹਨੂੰ ਹਾਈ ਕੋਰਟ ਦੇ ਵਿੱਚ ਇਹਦੇ ਉੱਤੇ ਕੇਸ ਲੱਗਣਾ, ਤਾਂ ਇਹਨੂੰ ਪੁੱਛਿਆ ਜਾਣਾ ਕਿ ਤੇਰੇ ਕੋਲ ਕਿਹੜੇ ਐਵੀਡੈਂਸ ਸੀਗੇ, ਕਿਹੜੇ ਸਬੂਤ ਸੀ ਜਿਹੜੇ ਦੇ ਆਧਾਰ ਤੇ ਤੂੰ ਕਹੀ ਹੈ ਗੱਲ ਸੋਸ਼ਲ ਮੀਡੀਆ ਦੇ ਉੱਤੇ ਕਿ ਇਹਨਾਂ ਨੇ ਬਲਾਤਕਾਰ ਕੀਤਾ। ਤਾਂ ਸਿੰਘਾਂ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕੀਤਾ ਗਿਆ ਕਿ ਭਾਈ ਜੇਕਰ ਇਹ ਰੁਕਦਾ ਤਾਂ ਠੀਕ ਹੈ, ਪਰ ਨਹੀਂ ਹੁਣ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਅਸੀਂ ਇਹਨੂੰ ਜੁੱਤੀ ਫੇਰਾਂਗੇ, ਤੈਨੂੰ ਘਰੋਂ ਕੱਢ ਕੇ ਲਿਆਵਾਂਗੇ। ਇਹ ਸਿੰਘਾਂ ਵੱਲੋਂ ਕਿਹਾ ਗਿਆ, ਕਿਉਂਕਿ ਆਏ ਦਿਨ ਇਹ ਹਰ ਰੋਜ਼ ਗਾਲਾਂ ਲੈ ਕੇ ਲੋਕਾਂ ਤੋਂ ਪੈਸੇ ਖਾਂਦਾ ਇਹ ਜਿਹੜੇ ਵਿਊ ਖੜਦਾ ਨਾ, ਪਹਿਲਾਂ ਲੋਕ ਗਾਲਾਂ ਦਿੰਦੇ ਨੇ, ਫਿਰ ਇਹਨਾਂ ਨੂੰ ਇਹ ਪੜ੍ਹਦਾ, ਉਸ ਤੋਂ ਬਾਅਦ ਇਹ ਸੌਂਦਾ, ਫਿਰ ਇਹਨੂੰ ਚੈਨ ਆਉਂਦਾ। ਇਹ ਕਰੈਕਟਰ ਇਹੋ ਜਿਹੇ ਦੱਲੇ ਲੋਕਾਂ ਦਾ, ਕਿਉਂਕਿ ਪੰਜਾਬ ਦੇ ਅੰਦਰ ਇਹ ਬੰਦਿਆਂ ਨੇ ਨਾ ਤਾਂ ਕਦੇ ਸਿੱਖ ਕੌਮ ਦੀ ਹੱਕ ਦੇ ਵਿੱਚ ਗੱਲ ਕਰੀ ਹੈ। ਇਹ ਉਸ ਪਲੜੇ ਵੱਲ ਨੂੰ ਜਾਂਦੇ ਆ ਜਿੱਧਰ ਲੋਕ ਕੋਈ ਵੀ ਨਾ ਹੋਣ। ਯਾਨੀ ਲੋਕ ਜੇਕਰ ਕਹਿੰਦੇ ਆ ਬੰਦਾ ਮਾੜਾ ਤਾਂ ਉਹਨੂੰ ਇਹ ਕਹਿਣਗੇ ਚੰਗਾ, ਯਾਨੀ ਉਲਟ ਜਾਂਦੇ ਨੇ।
ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਗੱਲ ਅਸੀਂ ਚਾਹੁੰਦੇ ਸੀ ਪੰਜਾਬ ਦੇ ਸਿੱਖ ਉੱਠਣ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਵੇ, ਉਹਦਾ ਸ਼ੁਰੂਆਤ ਹੋ ਗਈ ਹੈ। ਪਰ ਪੰਜਾਬ ਦੇ ਲੋਕਾਂ ਤੋਂ ਵੀ ਜਾਣਨਾ ਚਾਹੁੰਦੇ ਆ, ਜਿੰਨੇ ਵੀ ਸਾਡੇ ਭੈਣ ਭਰਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣੇ ਆ ਕਿ ਆ ਖੱਚ ਬੰਦੇ ਦੇ ਕੀ ਤੁਸੀਂ ਹੱਕ ਦੇ ਵਿੱਚੋਂ ਜਾਂ ਇਹਦੇ ਵਿਰੁੱਧ ਹੋ ਜਾਂ ਨਿਹੰਗ ਸਿੰਘਾਂ ਦੇ ਹੱਕ ਚੋਂ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।